ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪਣੇ ਭਰਾਵਾਂ ਨਾਲ ਕੁਝ ਬੇਨਤੀ ਕਰਨੀ ਚਾਹੁੰਦਾ, ਜੋ ਸਰਕਾਰਾਂ ਦੇ ਬਲਬਲੇ ਬਣੇ ਹੋਏ ਨੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਮੂਰਖ ਬਣਾਉਣ ਦੇ, ਛੋਟੀਆਂ-ਛੋਟੀਆਂ ਚੀਜ਼ਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਨੇ ਜਾਂ ਛੋਟੇ-ਛੋਟੇ ਕਮਰੇ ਜਾਂ ਬਾਥਰੂਮਾਂ ਦੇ ਉਦਘਾਟਨ ਕਰੇ ਜਾ ਰਹੇ ਨੇ, ਉਹਨਾਂ ਬਾਰੇ ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੁੰਦਾ। ਜੋ ਗੱਲ ਨੂੰ ਸੁਣ ਕੇ ਸੱਚੀ ਵੀ ਲੱਗੀ ਤੇ ਗੱਲ ਮਨ ਨੂੰ ਵੀ ਲੱਗੀ, ਵਾਕਈ ਆਉਣ ਵਾਲਾ ਸਮਾਂ ਇਹ ਸੱਚ ਹੋਵੇਗਾ। ਦੇਖੋ, ਸਿੱਖ ਧਰਮ ਦੇ ਵਿੱਚ ਕਈ ਪਾਰਟੀਆਂ ਬਣ ਗਈਆਂ, ਅਲੱਗ-ਅਲੱਗ ਧੜੇ ਖੜ੍ਹੇ ਹੋ ਗਏ। ਬਾਦਲ ਧੜਾ ਖੜ੍ਹਾ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਪਾਲ ਤੇ ਸਿਮਰਨਜੀਤ ਮਾਨ ਸਾਹਿਬ ਦਾ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਅੰਮ੍ਰਿਤਸਰ। ਤੇ ਹੁਣ ਚੌਥਾ ਧੜਾ ਸਾਡਾ ਜਿਹੜਾ ਵਰਕ ਕਰ ਰਿਹਾ, ਉਹ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਜੋ ਦੋ ਤਰੀਕ ਨੂੰ ਜਥੇਦਾਰ ਸਾਹਿਬ ਨੇ ਸੇਵਾ ਲਾਈ ਤੀ ਸੱਤ ਮੈਂਬਰੀ ਕਮੇਟੀ ਨੂੰ, ਉਹ ਆਪਦੀ ਸੇਵਾ ਨਿਭਾ ਰਹੇ ਨੇ, ਭਰਤੀਆਂ ਕਰ ਰਹੇ ਨੇ। ਉਹਦਾ ਰਿਜ਼ਲਟ ਆਉਣ ਵਾਲੇ ਸਮੇਂ 'ਚ ਕੀ ਨਿਕਲੂਗਾ, ਉਹ ਆਪਣੇ ਸਭ ਦੇ ਸਾਹਮਣੇ ਆਊਗਾ ਤੇ ਲੋਕਾਂ ਦੀ ਆਵਾਜ਼ ਬਣ ਕੇ ਕਿਵੇਂ ਬੁਲੰਦ ਹੁੰਦੀ ਆ ਤੇ ਲੋਕ ਅਕਾਲ ਤਖਤ ਸਾਹਿਬ ਨੂੰ ਕੀ ਸਤਿਕਾਰ ਦਿੰਦੇ ਨੇ, ਇਹ ਤਾਂ ਆਪਣੀ VOTING ਹੋਣ ਤੋਂ ਬਾਅਦ ਪਤਾ ਲੱਗਣਾ ਜੋ ਸਲਿੱਪਾਂ ਭਰੀਆਂ ਗਈਆਂ। ਮੈਨੂੰ ਇੱਕ ਫਕੀਰ ਸਾਧੂ ਮਿਲਿਆ, ਗੱਲਾਂ ਵੀ ਬਹੁਤ ਡੂੰਘੀਆਂ ਕਰਦਾ ਸੀ ਤੇ ਬਹੁਤ ਗਿਆਨ ਤੀ, ਨਿਹੰਗ ਟਾਈਪ ਸਾਧੂ ਤੀ, ਤੇ ਇੱਕ ਘੋੜਿਆਂ ਦੀ ਸੇਵਾ ਵੀ ਉਹ ਬਹੁਤ ਸ਼ਰਧਾ ਨਾਲ ਕਰਦਾ। ਉਹ ਚੰਡੀਗੜ੍ਹ ਧਰਨੇ ਦੇ ਵਿੱਚ ਵੀ, ਜਿੱਥੇ ਬੰਦੀ ਸਿੰਘਾਂ ਵਾਲਾ ਧਰਨਾ, ਉੱਥੇ ਵੀ ਸੇਵਾ ਕਰਦਾ। ਹੋਰ ਵੀ ਜਿੱਥੇ ਜਿੱਥੇ ਉਹਨੂੰ ਸੇਵਾ ਦਾ ਮੌਕਾ ਮਿਲਦਾ, ਉਹ ਜ਼ਿਆਦੇ ਘੋੜਿਆਂ ਦੇ ਵਿੱਚ ਆਪਣੀ ਸੇਵਾ ਲਾ ਕੇ ਖੁਸ਼ ਰਹਿੰਦਾ। ਮੈਨੂੰ ਉਹ ਸਿੰਘ ਦੀਆਂ ਗੱਲਾਂ ਬਹੁਤ ਚੰਗੀਆਂ ਲੱਗੀਆਂ। ਮੈਂ ਇੱਕ ਕਿਸਮ ਦਾ ਉਹਨੂੰ ਸਿੰਘ ਫਕੀਰ ਹੀ ਕਹੂੰਗਾ, ਜੋ ਰਾਜਨੀਤੀ ਬਾਰੇ ਤੇ ਲੋਕਾਂ ਬਾਰੇ ਜੋ ਉਹਨੂੰ ਗਿਆਨ ਤੀ, ਸੋਚ ਤੋਂ ਬਾਹਰ ਦੀਆਂ ਗੱਲਾਂ, ਜੋ ਗੱਲਾਂ ਉਹ ਕਰ ਰਿਹਾ ਤੀ, ਬਸ ਤੋਂ ਬਾਹਰ ਨੇ। ਕਾਰਨ ਉਹਨੇ ਇੱਕ ਗੱਲ ਕਹੀ ਜਿਹੜੀ ਮੇਰੀ ਮਨ ਨੂੰ ਵੀ ਲੱਗੀ। ਤੁਸੀਂ ਕਹਿੰਦਾ ਸਰਕਾਰਾਂ ਬਣੀਆਂ ਨੇ, ਸਰਕਾਰਾਂ ਗਈਆਂ ਨੇ। ਪਹਿਲੀਆਂ ਸਰਕਾਰਾਂ ਬਣੀਆਂ ਤੀਆਂ, ਉਹ ਪਖਾਨੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਬਣਾਉਣ ਲੱਗੀਆਂ, ਦੋ ਦੋ ਤਿੰਨ ਤਿੰਨ ਘਰਾਂ, ਚਾਰ ਚਾਰ ਘਰਾਂ ਦੇ ਇੱਕ ਸਾਂਝਾ ਪਖਾਨਾ ਬਣਾਉਣ ਦੇ ਵੀ ਲੋਕ ਉੱਥੇ ਬਾਹਰ ਅੰਦਰ ਜਾਂਦੇ ਆਉਂਦੇ ਤੇ। ਉਹ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਘਰਾਂ ਦੇ ਵਿੱਚ ਲੋਕਾਂ ਨੂੰ ਬਣਾਉਣ ਲਈ ਪੈਸੇ ਦਿੱਤੇ ਵੀ ਬਾਹਰ ਜਾਣ ਆਉਣ ਤੋਂ ਬੰਦ ਕੀਤਾ।
ਉਸ ਤੋਂ ਉਸੇ ਤਰ੍ਹਾਂ ਚੱਲਦਾ ਚੱਲਦਾ ਉਹ ਸਕੂਲਾਂ ਦੇ ਵਿੱਚ, ਚਲੋ ਸਕੂਲਾਂ ਦੇ ਵਿੱਚ ਤਾਂ ਇਹ ਚੀਜ਼ਾਂ ਦੀ ਜ਼ਰੂਰਤ ਆ, ਬੱਚੇ ਖੱਤਿਆਂ 'ਚ ਨਹੀਂ ਜਾ ਸਕਦੇ, ਸਕੂਲਾਂ ਦੇ ਵਿੱਚ ਜਾਣਾ। ਕਾਰਨ ਕੀ ਆ? ਪਰ ਸਰਕਾਰ ਨੇ ਉਹਨੂੰ ਉਭਾਰ ਇੰਨਾ ਕੁ ਦਿੱਤਾ, ਉਹ ਚੀਜ਼ ਨੂੰ ਜਾਗਰਤ ਇੰਨਾ ਕਰਤਾ ਵੀ ਸਰਕਾਰ ਦਾ ਇਕੱਲਾ ਪਖਾਨਿਆਂ 'ਤੇ ਜ਼ੋਰ ਲੱਗ ਗਿਆ ਵੀ ਬਸ ਅਸੀਂ ਉਹੀ ਬਣਾ ਰਹੇ ਹਾਂ ਇੱਕ, ਉਹਨਾਂ ਦੀ ਉਦਘਾਟਨ ਕਰ ਰਹੇ ਨੇ। ਉਹਨੇ ਗੱਲ ਕਹੀ, ਬਹੁਤ ਲੋਕਾਂ ਦੇ ਗੱਲ ਮਨ ਨੂੰ ਵੀ ਲੱਗੂ, ਬਹੁਤ ਇਹ ਗੱਲ ਨੂੰ ਹੋਰ ਪਾਸੇ ਨੂੰ ਵੀ ਲਿਜਾਣਗੇ। ਆਉਣ ਵਾਲਾ ਸਮਾਂ ਐਸੇ ਤਰ੍ਹਾਂ ਦੀ ਪ੍ਰਵਰਤੀ ਦੁਨੀਆ 'ਤੇ ਆ ਰਹੀ ਆ ਵੀ ਲੋਕ ਗੁਰੂ ਨਾਲੇ ਵੀ ਨਹੀਂ ਰਹੇ, ਗੁਰੂ ਨਾਲੋਂ ਟੁੱਟ ਵੀ ਰਹੇ ਨੇ ਅਤੇ ਗੁਰੂ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਵੀ ਨਹੀਂ, ਲੋਕ ਮੌਕੇ ਦਾ ਵਿਸ਼ਵਾਸ ਤੇਜ਼ ਨੇ। ਜੇ ਕਿਸੇ ਸਾਧੂ ਨੇ ਚਾਰ ਬੰਦਿਆਂ ਨੂੰ ਸਿੱਧੇ ਰਸਤੇ ਪਾਤਾ ਤਾਂ ਲੋਕ ਉੱਧਰ ਨੂੰ ਚੱਲ ਪਏ ਵੀ ਬਾਬੇ ਨੇ ਫਲਾਣੇ ਨੂੰ ਮੁੰਡਾ ਦੇਤਾ ਜਾਂ ਬਾਬੇ ਨੇ ਕਿਸੇ ਦਾ ਕੰਮ ਤਰੱਕੀ 'ਚ ਹੋ ਗਿਆ। ਜਿਵੇਂ ਇੰਦਰਜੀਤ ਨਿੱਕੂ ਇੱਧਰ ਗਿਆ ਸੀ ਕਿ ਸਾਧੂ ਕੋਲ ਬਗੇਸ਼ਵਰ ਧਾਮ, ਬਹੁਤ ਸਾਡੇ ਸਿੱਖ ਲੋਕ ਉੱਧਰ ਨੂੰ ਜਾਣ ਲੱਗ ਗਏ ਤੇ ਵੀ ਇੰਦਰਜੀਤ ਨਿੱਕੂ ਦਾ ਕੀ ਹੋ ਗਿਆ, ਪਰ ਉਹਨੇ ਫਿੱਟ ਲਾਣਤੀ, ਤੁਹਾਨੂੰ ਸਭ ਨੂੰ ਪਤਾ ਵੀ ਕਿਵੇਂ ਕਿਵੇਂ ਲਈ ਹੈ। ਅਤੇ ਜਿਵੇਂ ਹੁਣ ਆਪਣੀ ਨਿਗਾਹ ਦੇ ਵਿੱਚ ਇੱਕ ਹੋਰ ਬਾਬਾ ਆਇਆ ਤੀ ਇੱਧਰ ਦਾ, ਇੱਕ ਬਠਿੰਡੇ ਕੰਨੀ ਦਾ ਮੋਟੂ ਜਿਹਾ, ਉਹ ਖੇਤੀ ਵੀ ਕਰਦਾ ਅਤੇ ਉਹ ਸਾਧ ਵੀ ਬਣ ਗਿਆ ਤੀ, ਉਹਦੀ ਬੱਤੀ ਦਿੰਦਾ ਜੋ ਕਹਿੰਦਾ ਜੋ ਮੈਂ ਗੱਲ ਕੱਢਦਾ ਉਹ ਸੱਚੀ ਹੁੰਦੀ ਆ। ਲੋਕ ਉੱਧਰ ਨੂੰ ਵੀ ਜਾਣ ਲੱਗ ਗਏ, ਉਹਦੇ ਗੇਟਾਂ 'ਚ ਵੀ ਬਹੁਤ ਬਹੁਤ ਵੱਡੀਆਂ ਮਹਿਫਲਾਂ ਸਜਣ ਲੱਗ ਗਈਆਂ ਤੀਆਂ, ਲੋਕ ਹਨੇਰੇ ਸਵੇਰੇ ਆਉਣ ਲੱਗ ਗਏ। ਉਹੀ ਗੱਲਾਂ ਉਹ ਕਰਦਾ ਕਰਾਉਂਦਾ ਵੀ ਲੋਕਾਂ ਦਾ ਮਨ ਆਪਣੀ ਜਗ੍ਹਾ 'ਤੇ ਸ਼ਾਂਤ ਨਹੀਂ ਹੈਗਾ। ਕਿਉਂ ਨਹੀਂ ਸ਼ਾਂਤ? ਉਹ ਕਹਿੰਦਾ ਆਪਣੇ ਘਰਾਂ ਦੇ ਵਿੱਚੋਂ ਗੁਰੂ ਮਹਾਰਾਜ ਦੀ ਬਖਸ਼ਿਸ਼ ਖਤਮ ਹੋ ਗਈ, ਸੁੱਚਮ ਨਹੀਂ ਘਰਾਂ ਦੇ ਵਿੱਚ ਰਹੀ, ਘਰਾਂ ਦੇ ਵਿੱਚ ਬਦਬੂ ਹੋ ਗਈ, ਘਰਾਂ ਦੇ ਵਿੱਚ ਬੈਠਣ ਨੂੰ ਸਫਾਈ ਨਹੀਂ ਹੈਗੀ, ਘਰਾਂ ਦੇ ਵਿੱਚ ਸਿਮਰਨ ਕਰਨ ਨੂੰ ਕੋਈ ਸਥਾਨ ਨਹੀਂ ਹੈਗਾ, ਲੋਕ ਭਟਕ ਰਹੇ ਨੇ। ਲੋਕ ਅੱਗੇ ਬਾਥਰੂਮ ਫਲੈਸ਼ ਬਣਦੀ ਤੀ ਘਰ ਤੋਂ ਦੂਰ, ਮੰਨ ਲਾ ਅਗਲਾ ਬਾਹਰਲੇ ਘਰੇ ਬਣਾ ਦਿੰਦਾ ਸੀ ਜਾਂ ਜਿੱਥੇ ਅਗਲਾ ਰਿਹਾਇਸ਼ੀ ਕਮਰੇ ਨੇ ਉਦੋਂ ਦੂਰ ਇੱਕ ਖੂੰਜੇ ਸਾਈਡ 'ਤੇ ਮੰਨ ਲਾ ਅਗਲਾ ਬਾਥਰੂਮ ਫਲੈਸ਼ ਬਣਾ ਦਿੰਦਾ ਸੀ। ਉਹ ਚੀਜ਼ਾਂ ਹੌਲੀ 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 ਆਪਣੇ ਬੈੱਡਰੂਮਾਂ ਦੇ ਵਿੱਚ ਆ ਗਈਆਂ, ਆਪਣੀ ਕਿਚਨ ਦੇ ਨੇੜੇ ਤੱਕ ਆ ਗਈਆਂ। ਉੱਥੇ ਹੀ ਬਣਾਉਣੇ ਆ ਆਪਾਂ, ਉੱਥੇ ਹੀ ਖਾਂਦੇ ਆ ਆਪਾਂ, ਉੱਥੇ ਹੀ ਹੱਗਦੇ ਆ ਆਪਾਂ। ਉਹ ਸਾਰਾ ਇੱਕ ਸਥਾਨ ਇਕੱਠਾ ਹੋ ਗਿਆ ਜਿਹਦੇ ਵਿੱਚੋਂ ਗੁਰੂ ਮਹਾਰਾਜ ਲੋਕਾਂ 'ਤੇ ਗੱਲੋਂ ਰੱਬ ਕਰੋਪਾ ਵੀ ਤੁਸੀਂ ਰੱਬ ਨੂੰ ਸਰਧਾ ਨਾਲ ਆਪਣੇ ਘਰ 'ਚ ਨਹੀਂ ਰੱਖਿਆ ਅਤੇ ਆਪਦੇ ਆਪ ਨੂੰ ਸੁੱਖ ਦੇਣ ਲਈ ਸਭ ਕੁਛ ਨੇੜੇ ਕਰ ਲਿਆ। ਤੁਹਾਨੂੰ ਬੈੱਡ ਤੋਂ ਉੱਠ ਕੇ ਦੂਰ ਨਾ ਜਾਣਾ ਪਵੇ, ਇਹ ਚੀਜ਼ ਨੂੰ ਤੁਸੀਂ ਨੇੜੇ ਕਰ ਲਿਆ।
ਪਰ ਮੈਂ ਇਹ ਗੱਲ ਨੂੰ ਨੇੜੇ ਨਿਬੇੜਦਾ ਹੋਇਆ ਬਾਹਲੀ ਲੰਬੀ ਨਾ ਲਿਜਾਵਾਂ। ਉਹ ਕਹਿੰਦਾ ਐਸਾ ਦਿਨ ਆਉਣਾ, ਮਹਾਰਾਜ ਦਾ ਐਸੀ ਬਖਸ਼ਿਸ਼ ਹੋਣੀ ਆ, ਇਹ ਲੋਕਾਂ ਨੂੰ ਘਰਾਂ ਦੇ ਵਿੱਚੋਂ ਬਾਥਰੂਮ ਢਾਉਣੇ ਪੈਣੇ ਨੇ। ਲੋਕਾਂ ਨੂੰ ਰੱਬ ਨੂੰ ਪਾਉਣ ਲਈ ਬਾਹਰ ਖੱਤਿਆਂ ਦੇ ਵਿੱਚ ਜਿਵੇਂ ਪਹਿਲਾਂ ਬਾਗਲੇ ਚਾਰ ਦੀਵਾਰੇ ਬਣਿਆ ਤੇ ਉਸੇ ਤਰ੍ਹਾਂ ਬਣਾਉਣੇ ਪੈਣੇ ਨੇ, ਜਿਹੜੇ ਲੋਕਾਂ ਦੇ ਅੰਦਰ ਰੱਬ ਦਾ ਸਤਿਕਾਰ ਹੋਊਗਾ। ਬਿਮਾਰੀ ਇਸ ਤਰ੍ਹਾਂ ਨਿਕਲੂਗੀ ਜਿਸ ਦਿਨ ਇਹ ਘਰਾਂ ਦੇ ਵਿੱਚੋਂ ਖਤਮ ਹੋਊਗਾ ਸਭ ਕੁਛ। ਅੱਗੇ ਨਾਲੀਆਂ ਕੱਚੀਆਂ ਤੀਆਂ, ਨਾਲੀਆਂ ਦੇ ਵਿੱਚ ਬਾਥਰੂਮਾਂ ਦਾ ਪਾਣੀ ਜਾਂਦਾ ਸੀ, ਉਹ ਨਾਲੀਆਂ ਦੇ ਵਿੱਚ ਕੱਚੀਆਂ ਦੇ ਵਿੱਚ ਨਿੱਤਰ ਜਾਂਦਾ ਸੀ। ਮੈਲ ਜੋ ਵਿੱਚ ਮਾੜਾ ਮੋਟਾ ਸਾਬਣ ਆ ਉਹ ਸਭ ਥੱਲੇ ਬਹਿੰਦਾ ਸੀ, ਨਿੱਤਰ ਕੇ ਪਾਣੀ ਟੋਭੇ ਦੇ ਵਿੱਚ ਚਲਾ ਜਾਂਦਾ ਸੀ, ਉਹਨੂੰ ਟੋਭਾ ਪਾਣੀ ਨੂੰ ਪੀ ਜਾਂਦਾ ਸੀ, ਖਾ ਜਾਂਦਾ ਸੀ, ਧਰਤੀ ਵਿੱਚ ਚਲਾ ਜਾਂਦਾ ਸੀ। ਹੁਣ ਪਾਣੀ ਜ਼ਹਿਰੀਲਾ ਹੋ ਗਿਆ, ਜ਼ਹਿਰੀਲਾ ਹੋਣ ਦੇ ਨਾਲੀਆਂ ਪੱਕੀਆਂ ਹੋ ਗਈਆਂ, ਉਹ ਪਾਣੀ ਸਿੱਧਾ ਟੋਭੇ ਦੇ ਵਿੱਚ ਜਾਂਦਾ, ਉਹ ਧਰਤੀ ਦੇ ਰੋਮ ਬੰਦ ਕਰ ਦਿੰਦਾ। ਧਰਤੀ ਦੇ ਰੋਮ ਬੰਦ ਹੋਣ ਦੀ ਬਜਾਏ ਪਾਣੀ ਧਰਤੀ ਦੇ ਵਿੱਚ ਸਿਮਣੋਂ ਬੰਦ ਹੋ ਗਿਆ। ਪਾਣੀ ਦੀ ਵੇਸਟਿੰਗ ਜ਼ਿਆਦਾ ਹੋ ਗਈ, ਕਿਉਂਕਿ ਉਹਨਾਂ ਵਾਲਾ ਮੂਤਣ ਤੋਂ ਬਾਅਦ ਵੀ ਡੱਬਾ ਦੱਬ ਦਿੰਦਾ, ਉਹ ਦੋ ਤਿੰਨ ਚਾਰ ਲੀਟਰ ਪਾਣੀ ਵੇਸਟ ਹੋ ਜਾਂਦਾ, ਉਹ ਨਾਲੇ ਜਾਂਦਾ। ਜੀਵ ਜੰਤੂਆਂ ਦੇ ਪੀਣ ਲਈ ਪਾਣੀ ਬਰਬਾਦ ਹੋ ਗਿਆ। ਅੱਗੇ ਜੀਵ ਜੰਤੂ ਆਮ ਨਾਲੀਆਂ ਦੇ ਵਿੱਚ ਪਾਣੀ ਪੀ ਲੈਂਦੇ ਤੇ ਅੱਜ ਨਾਲੀ ਦੇ ਵਿੱਚ ਪੀਣ ਯੋਗ ਪਾਣੀ ਨਹੀਂ ਰਿਹਾ। ਉਹਨੇ ਬਰੀਕ ਬਰੀਕ ਇੰਨੀਆਂ ਗੱਲਾਂ ਦਾ ਚਾਨਣਾ ਪਾਇਆ ਜੋ ਬਾਕੀ ਸੋਚਣ ਲਈ ਮਜਬੂਰ ਕਰਦੀਆਂ ਤੀਆਂ ਵੀ ਅਸੀਂ ਲੋਕ ਕਿੱਧਰ ਨੂੰ ਚਲੇ ਗਏ, ਅਸੀਂ ਕਹੀ ਜਿਹੀ ਜ਼ਹਿਰ ਗਲੀਆਂ ਨਾਲੀਆਂ ਦੇ ਵਿੱਚ ਖੜ੍ਹੀ ਕਰਤੀ ਜੋ ਵਰਤੋਂ ਦੇ ਯੋਗ ਨਹੀਂ। ਜੋ ਤੁਸੀਂ ਅੱਜ ਵੈਸੇ ਵੀ ਆਪਾਂ ਸਿਆਣੇ ਹਾਂ, ਕਿਸੇ ਗਲੀ ਤੰਗ ਹੋਵੇ ਆਪਾਂ ਤੁਰ ਕੇ ਉਹਦੇ ਵਿੱਚ ਦੀ ਲੰਘ ਨਹੀਂ ਸਕਦੇ, ਕਿਉਂਕਿ ਲੋਕਾਂ ਦੇ ਫਲੈਸ਼ ਵਾਲੇ ਪੈਪ, ਬਾਥਰੂਮ ਦੇ ਪੈਪ ਐ ਗਲੀ ਦੇ ਵਿੱਚ ਛੱਡੇ ਹੋਏ ਨੇ। ਉਹ ਜਦ ਆਪਾਂ ਤੁਰ ਕੇ ਜਾਂਦੇ ਹਾਂ, ਆਪਾਂ ਨੂੰ ਬਦਬੂ ਮਾਰਦੀ ਆ। ਜਿਹਦਾ ਪੱਕਾ ਰਸਤਾ ਰੋਜ਼ ਦਾ ਉਹਨਾਂ ਦਾ ਉਹੋ ਜਿਹੀ ਆਦਤ ਪੈਂਦੀ ਆ। ਤੁਸੀਂ ਕਿਸੇ ਕ- ਤੰਗ ਗਲੀ ਦੇ ਵਿੱਚ ਆਮ ਵਗ ਜਿਓ, ਤੁਹਾਨੂੰ ਪਤਾ ਲੱਗੂ ਵੀ ਹਾਂ ਯਾਰ ਇੱਥੇ ਬਹੁਤ ਭੈੜਾ ਮੁਸ਼ਕ ਮਾਰ ਰਿਹਾ, ਉਹ ਪਾਈਪਾਂ ਦੇ ਕਾਰਨ। ਉਹ ਕਹਿੰਦਾ ਸਰਕਾਰ ਦੀ ਮੱਤ ਵੱਜ ਗਈ, ਇਹ ਚੀਜ਼ਾਂ ਨੂੰ ਜ਼ਿਆਦਾ ਪ੍ਰਫੁੱਲਤ ਕਰਨ ਲੱਗ ਗਈ, ਪਰ ਜੋ ਕਰਾਉਂਦਾ ਰੱਬ ਕਰਾਉਂਦਾ। ਜਿੱਦੇ ਇਹਨਾਂ ਦੀ ਬਰਬਾਦੀ ਆਊਗੀ ਤੇ ਬਣਨ ਤੇ ਢਹਿਣ ਵਾਲੀਆਂ ਚੀਜ਼ਾਂ ਦੋ ਹੀ ਦੇਖੀਆਂ ਜਾਣਗੀਆਂ। ਉਹ ਦੀ ਗੱਲ ਕਹਿੰਦਾ ਅੱਗੇ ਲੋਕ ਬਾਹਰ ਜਾਂਦੇ ਤੇ ਉਸ ਹਿਸਾਬ ਨਾਲ ਥੋੜ੍ਹਾ ਖਾਂਦੇ ਤੇ ਉਹਨੂੰ ਹਜ਼ਮ ਕਰਦੇ ਤੇ ਹੁਣ ਲੋਕ ਖਾਈ ਜਾਂਦੇ ਨੇ, ਅੰਦਰੇ ਜਾਈ ਜਾਂਦੇ ਨੇ, ਖਾਈ ਜਾਂਦੇ ਨੇ, ਅੰਦਰੇ ਜਾਈ ਜਾਂਦੇ ਨੇ। ਕੋਈ ਖਾਣ ਕੰਮਕਾਰ ਕੋਈ ਹੈ ਨਹੀਂ, ਖਾਣ ਪੀਣ ਦੀ ਖੁਰਾਕ ਉਦੋਂ ਵੀ ਜ਼ਿਆਦਾ ਵੱਧ ਗਈ। ਯਾਰ ਬਹੁਤ ਬਰੀਕੀ ਗੱਲਾਂ ਸੁਣ ਕੇ ਉਹ ਬੰਦਾ ਇੱਕ ਰੱਬੀ ਰੂਹ ਵਾਲਾ ਤੀ, ਉਹਦੀਆਂ ਗੱਲਾਂ 'ਚ ਵੀ ਦਮ ਤੀ ਤੇ ਉਹਨੇ ਸਰਕਾਰਾਂ ਬਾਰੇ ਵੀ ਬਹੁਤ ਕੁਛ, ਕਿਤੇ ਉਹਦੀ ਫੇਰ ਉਹ ਚੀਜ਼ 'ਤੇ ਵੀਡੀਓ ਪਾਵਾਂਗੇ। ਪਰ ਆਹ ਗੱਲ ਤਾਂ ਮੈਂ ਜੋ ਸਰਕਾਰ ਅੱਜ ਥਾਂ ਥਾਂ ਨੀਂਹ ਪੱਥਰ ਧਰ ਰਹੀ ਹੈ। ਅੱਜ ਇੱਕ ਮੌੜ ਮੰਡੀ ਕਾ ਸਕੂਲ ਦੇ ਕਮਰਿਆਂ ਦਾ ਰੌਲਾ ਪੈ ਗਿਆ, ਐਮ ਐਲ ਏ ਕੇ ਪੁਰਾਣੇ ਕਮਰੇ ਬਣੇ ਹੋਏ ਨੇ, ਉਹਨਾਂ ਦਾ ਨੀਂਹ ਪੱਥਰ ਉੱਥੇ ਵਗ ਗਿਆ ਚੱਕਣ ਉੱਤੋਂ ਕੱਪੜਾ ਵੀ ਅਸੀਂ ਬਣਾਤੇ ਜੀ, ਉਹ ਲੋਕਾਂ ਨੇ ਉੱਥੇ ਘੇਰ ਕੇ ਉਹਦੀ ਬਹੁਤ ਇਨਸਲਟ ਕੀਤੀ। ਐਸੇ ਤਰ੍ਹਾਂ ਪੁਰਾਣੇ ਬਣੇ ਹੋਏ ਬਾਥਰੂਮ, ਪਖਾਨੇ, ਕਮਰੇ, ਉਹਨਾਂ ਦੇ ਉਦਘਾਟਨ ਕਰੀ ਜਾਂਦੇ ਨੇ। ਹੁਣ ਉਹ ਸਰਕਾਰ ਕੀ ਸੇਧ ਦੇ ਰਹੀ ਆ? ਸਾਡੀ ਕੌਮ ਪਾਰਟੀਆਂ 'ਚ ਵੰਡੀ ਗਈ, ਮੌਕੇ ਦੀ ਸਰਕਾਰ ਤੇ ਬਾਹਰਲੇ ਲੋਕ ਆ ਕੇ ਰਾਜ ਕਰਨ ਲੱਗ ਗਏ। ਉਹ ਪੁੱਠੇ ਸਿੱਧੇ ਆਪਦੇ ਝੰਡੇ ਗੱਡਣ ਲੱਗੀ ਪਈ ਆ, ਬਸ ਬੱਲੇ ਬੱਲੇ ਸਾਬਾਸ, ਹਰੇਕ ਚੀਜ਼ 'ਚ ਆਪਦੀ ਲਾਈਨ ਆਪੇ ਲੱਗੀ ਪਈ ਆ। ਪਰ ਸਾਡਾ ਹਾਲਾਤ ਕੋਈ ਦੇਖ ਨਹੀਂ ਰਿਹਾ, ਪੰਜਾਬ ਕਿੱਧਰ ਨੂੰ ਜਾ ਰਿਹਾ। ਰੋਜ਼ ਗੈਂਗਵਾਰ ਤੇ ਰੋਜ਼ ਐਨਕਾਊਂਟਰ, ਰੋਜ਼ ਪਰਚੇ, ਪਰਚੇ ਤਾਂ ਲੜੀ ਓ ਤੋੜਤੀ ਸਰਕਾਰ ਨੇ। ਮੰਨ ਲਾ ਜੇ ਕਿਸੇ ਨੇ ਕੁਛ ਕਹਿਤਾ ਵੀ ਪਰਚਾ, ਨਹੀਂ ਪਤਾ ਕਿਹੋ ਜਿਹਾ ਤੜਕੇ ਨੂੰ ਪਰਚਾ ਹੋਇਆ ਪਿਆ ਹੋਵੇ। ਪਰਚਿਆਂ ਤੇ ਜ਼ੋਰ ਆ। ਪਰਚਿਆਂ ਬਾਰੇ ਵੀ ਇੱਕ ਦਿਨ ਇਹ ਸਰਕਾਰ ਦਾ ਚਾਨਣਾ ਪਾਵਾਂਗੇ ਵੀ ਇਹਨਾਂ ਦਾ ਕੀ ਕੁਛ ਚੱਲ ਰਿਹਾ ਇਕੱਲੇ ਇਕੱਲੇ ਐਮ ਐਲ ਏ ਦੀ। ਮੰਨ ਲਾ ਮੈਂ ਵੀ ਡਿਟੇਲ ਬਣਾ ਰਿਹਾ ਵੀ ਇਹਨਾਂ ਨੇ ਕਿਹੜੇ ਐਮ ਐਲ ਏ ਨੇ ਕਿੰਨੇ ਕੁ ਪਰਚੇ, ਕਿਹੜੀ ਕਿਹੜਾ ਸੱਚਾ ਝੂਠਾ, ਹਰ ਇੱਕ ਚੀਜ਼ ਤੇ ਆਪਾਂ ਪੂਰਾ ਗਿਆਨ ਤੇ ਸਰਚ ਕਰ ਰਹੇ ਹਾਂ। ਤੇ ਆਹ ਜਿਹੜੀ ਚੀਜ਼ ਦੱਸੀ ਹੈ, ਇਹ ਤੇ ਤੁਸੀਂ ਵੀ ਲੋਕ ਗੌਰ ਕਰਿਓ ਤੇ ਸੋਚਿਓ ਵੀ ਇਹ ਆਉਣ ਵਾਲੇ ਸਮੇਂ 'ਚ ਸਾਡੇ ਤੇ ਭਾਰੂ ਹੋਊ ਤੇ ਰੱਬ ਸਾਡੇ ਤੇ ਇਹ ਗੱਲੋਂ ਨਾਰਾਜ਼ ਆ। ਸਾਡੇ ਗੁਰੂ ਪੀਰ ਫਕੀਰ ਸਾਤੋਂ ਇਹ ਗੱਲਾਂ ਕਰਕੇ ਪਰੇ ਭੱਜ ਰਹੇ ਨੇ ਵੀ ਜੋ ਅਸੀਂ ਸਾਰਾ ਕੁਛ ਆਪਦੇ ਕਮਰਿਆਂ ਤੇ ਆਪਦੇ ਰਸੋਈਆਂ ਦੇ ਨਾਲ ਲਿਆ ਕੇ ਬਣਾਤੀਆਂ ਚੀਜ਼ਾਂ, ਤੇ ਰੱਬ ਨੂੰ ਤੇ ਗੁਰੂਦੇਵ ਤੇ ਕਿਸੇ ਫਕੀਰ ਨੂੰ ਅੰਦਰ ਬੈਠਣ ਜੋਗੀ ਜਗ੍ਹਾ ਨਹੀਂ ਛੱਡੀ ਤੇ ਮੁਸ਼ਕ ਦਾ ਘਰ ਆਪਦੇ ਘਰ ਦੇ ਵਿੱਚ ਪੈਦਾ ਕਰ ਲਿਆ ਵੀ ਬਾਕੀ ਆਪਣੇ ਤੇ।